ਬਾਜਨ ਭਾਤੂ ਭਾਈ ਆਈਫੋਨ ਹੈ ਜੋ 55 ਮਹੀਨੇ ਦਾ ਵੀ ਬਣਾ ਲਿਆ ਹੈ ਤੇ ਅੱਗੇ ਤੇ ਹਾਂ ਨਾ ਇਹ ਉਹਨਾਂ ਕੋਈ ਸੋਤਰਾਂ ਵਾਲੇ ਸਾਡੇ ਆਪਣੇ ਹੁੰਦੇ ਪੰਜਾਬੀ ਤੇ ਨਾ ਆਪਣੇ ਕੋਈ ਗੱਲ ਨਹੀਂ ਜਾਣਦੇ ਕੱਲ ਨੂੰ ਚੌਕੀ ਪਰ ਦੇ ਜੀ ਉਹਦੇ ਤੇ ਫੇਲ ਕਰ ਗਿਆ ਉਹਨੂੰ ਵੀ ਆਈਫੋਨ ਹਾਂ ਜਿੰਬੋ ਚੱਕ ਲੱਗ ਗਿਆ ਇਸਕਾ ਕੈਮਰਾ ਕੈਮਰਾ ਹੈ ਬਾਕੀ ਸਭ ਤੋਂ ਇਸ ਜੋ ਟੂ ਕੀ ਬਿਲਕੁਲ ਕੋਈ ਨਹੀਂ ਇਸਦੀ ਮੁਕਾਬਲਾ ਨਹੀਂ ਕਰ ਲੀ

हेलो किधर गिरि गयो जल्दी जल्दी गिरो लोकामा तादी साउनको त यो हाम्रोको बत्ती नै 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 हाम्रो ਹਾਂ ਜੀ ਮੋਲੀ ਤਾਂ ਇਹਨਾਂ ਤੋਂ ਬਾਅਦ ਤੁਸੀਂ ਜੱਜਾ ਲੈ ਜਾ ਰਹੇ ਹੋ ਕੰਡਾਲੀ ਚਾਰ ਤੋਂ ਬਾਅਦ ਪੱਲੀ ਜਾ ਰਹੇ ਇਹ ਆਪਾਂ ਬਿਲਕੁਲ ਹਿੰਦ-ਪਾਕ ਬਾਰਡਰ ਤੇ ਖੜੇ ਆਂ ਸਾਡੇ ਅਜਨਾਲੇ ਹਲਕੇ ਦੇ ਵਿੱਚ ਮੱਝ মিয়া ਪੀਐਸਐਫ ਦੀ ਚੌਂਕੀ ਹੈ ਔਰ ਬਿਲਕੁਲ ਆਪਾਂ ਗਰਾਉਂਡ ਜੀਦੋਂ ਧੋ ਕੇ ਆਏ ਆ ਕਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ ਉੱਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਆ ਉਹ ਸਾਰਾ ਚੋਨਾ ਜੋ ਹੈ ਨਾ ਬਰਬਾਦ ਹੋ ਗਿਆ ਉਹ ਮੈਂ ਜੇ ਹੀ ਆਪਕੋ ਦਿਖਾਣਾ ਤਾਂ ਕਿ ਦੇਖਿਓ ਪੂਰੇ ਦਾ ਪੂਰਾ ਚੋਨਾ ਜੋ ਆਪਕੋ ਹਰੀ ਪਲਾਲੀ ਦੇਸੀ ਦੀ ਆ ਪਤਾਲੀ ਹੈ ਉਹ ਕੁਛ ਨਹੀਂ ਹੈ ਕਿਉਂਕਿ ਇੱਥੇ ਵੀ ਜਦੋਂ ਪਾਣੀ ਆਇਆ ਮੈਂ ਉਸ ਦਿਨ ਵੀ ਆਇਆ ਸੀ ਇੱਥੇ ਵੀ 8 8 9 9 10 10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਚੋਨਾ ਕੰਡਿਆਲੀ ਥਾਂ ਦੇ ਅੱਗੇ ਵੀ ਖਰਾਬ ਹੋ ਗਿਆ ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ ਸਵੇਰੇ ਆਉਂਦੇ ਆ 10 ਵਜੇ 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜੀਰੋ ਗਰਾਉਂਡ ਤੇ ਕੰਮ ਕਰਦੇ ਆ ਅੱਗੇ ਪਾਕਿਸਤਾਨ ਵਾਲੇ ਹੁੰਦੇ ਆ ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ ਆਪਣੇ ਆਪ ਨੂੰ ਇਹ ਰਿਸਕ ਚ ਪਾ ਕੇ ਫਿਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਬਚਾਰਿਆਂ ਦੀ ਪੂਰੀ ਖੇਤੀ ਔਰ ਇੱਕ ਹੀ ਫਸਲ ਹੁੰਦੀ ਇਹ ਵੀ ਨਾਟ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਝੋਨਾ ਹੀ ਬੀ ਸਕਦੇ ਆ ਉਸ ਤੋਂ ਬਾਅਦ ਨਹੀਂ ਕੁਝ ਲਾ ਸਕਦੇ ਤੇ ਝੋਨਾ ਇਹਨਾਂ ਦਾ ਬਚਾਰਿਆਂ ਦਾ ਬਦਵਾਦ ਹੋ ਗਿਆ ਬਹੁਤ ਬੁਧੀਆ ਹਾਲਤ ਹੋਈ ਐ ਸੋ ਮੈਂ ਉਹ ਦੇਖਣ ਆਇਆ ਸੀ ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਬ ਦੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ ਅੱਜ ਹੁਣੇ ਹੀ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅੱਜ ਨਾਲੇ ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਰਦਾਬ ਦੀ ਜਿਹੜੀ ਐ ਇਸ ਏਰੀਆ ਦੀ ਕਢਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜਰੀਆ ਦਿੱਤੇ ਪੋਸਟਾਂ ਦਾ ਨੁਕਸਾਨ ਹੋਇਆ ਕਾਫੀ ਰੋੜ ਵੀ ਨਹੀਂ ਨਹੀਂ ਪੋਸਟਾਂ ਦਾ ਵੀ ਨੁਕਸਾਨ ਹੋਇਆ ਉਹ ਵੀ ਸਰਕਾਰ ਕਰੂਗੀ ਮਤ ਜਿਹੜੀਆਂ ਸਾਡੇ ਹੱਦ ਦੇ ਵਿੱਚ ਆਉਂਦੀਆਂ ਉਹ ਕਹਾਂਗੇ ਅਸੀਂ ਪਹਿਲਾਂ ਵੀ ਕਰਦੇ ਹੁੰਦੇ ਹਾਂ ਉਹਨੂੰ ਵੀ ਕਹਾਂਗੇ ਮਦਦ ਜਿਹੜੀ ਪੋਸਟਾਂ ਕਿਸਾਨਾਂ ਦੀ ਹੋਰ ਮਦਦ ਲਈ ਸੀਐਮ ਸਾਹਿਬ ਨਾਲ ਮੁਲਾਕਾਤ ਹੋਵੇ ਹਾਂ ਸੀਐਮ ਸਾਹਿਬ ਨੂੰ ਮੈਂ ਮਿਲਣਾ ਪਸੂ ਸ਼ਾਇਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਊਗੀ ਚੰਡੀਗੜ੍ਹ ਜਾਣਾ ਸੀਐਮ ਸਾਹਿਬ ਨੂੰ ਵੀ ਦੱਸਾਂਗੇ ਕਿ ਤਦ ਕੰਡਿਆਣ ਲਈ ਤਾਂ ਤੋਂ ਅੱਗੇ ਜਿਹੜੀ ਕੀ ਸਥਿਤੀ ਆ ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕਸੂਆਲ ਤੱਕ ਜਿੰਨੀਆਂ ਸਾਡੀਆਂ ਚੌਂਕੀਆਂ ਜਿੰਨੇ ਗੇਟ ਇਹ ਸਭ ਬਲੇ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਗਵਾਤ ਤੋਂ ਪਹਿਲਾਂ ਤੁਸੀਂ ਆਏ ਜਦੋਂ ਪਾਣੀ ਹੜਾਏ 10 10 ਫੁੱਟ ਪਾਣੀ ਉਦੋਂ ਮੈਂ ਦੇਖ ਕੇ ਗਿਆ ਪਾਣੀ ਦੇਖ ਕੇ ਗਿਆ ਸੀਗਾ ਬਹੁਤ ਬੁਧੀਆ ਸੀਗੀ ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤੇ ਬਾਦ ਮੈਂ ਹੁਣ ਦੇਖ ਰਿਆ ਸੀਗਾ ਵੀ ਵੇਖਣ ਨੂੰ ਹਰ ਬੰਦੇ ਨੂੰ ਲੱਗਣਾ ਕਿ ਜਿੱਦਾਂ ਹਰਿਆਲੀ ਆ ਪਰ ਉਹ ਚੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ ਤੁਸੀਂ ਲੈ ਕੇ ਵੀ ਆਇਆ ਚੋਨਾ ਆ ਦੇਖੋ ਚੋਨਾ ਸਾਰਾ ਹੀ ਖਰਾਬ ਹੋ ਗਿਆ ਮਤਲਬ ਇਹਦਾ ਕੋਈ ਪਤਾ ਲਿਆ ਸਦੀ ਆ ਉੱਦਾਂ ਹਰਿਆ ਥੱਲਿਓ ਪਰਾਲੀ ਹਦੀ ਰਹੀ ਬਾਕੀ ਸਾਰਾ ਖਰਾਬ ਹੋ ਗਿਆ ਸਮਝਦੇ ਕਿ ਦੀਗਾ ਹਾਂ ਇਸ ਕਰਕੇ ਮੈਂ ਕਹੂੰਗਾ ਕਿ ਇਨ੍ਹਾਂ ਕਿਸਾਨਾਂ ਨੂੰ ਵੀ ਪੂਰਾ ਮੌਜਦਾ ਜਿਹੜਾ ਮਿਲਣਾ ਚਾਹੀਦਾ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਉਹਨੇ ਆਪਣੇ ਡੀ ਸਾਹਿਬ ਦੇ ਨਾਲ ਮੀਟ ਕੇ ਕਿਵੇਂ ਦੇਖ ਲਿਓ ਇਹਨਾਂ ਦੀ ਬਾਪ ਪਾਨੀ ਸੈਂਟਰ ਸਰਕਾਰ ਨੇ ਕੀ ਕਰਨਾ ਉਹਨਾਂ ਨੇ ਇਹਦੇ ਕੀਤਾ ਹੀ ਕੁਛ ਨਹੀਂ ਸੈਂਟਰ ਸਰਕਾਰ ਤੇ ਮੋਦੀ ਉੱਧਾਂ ਆਇਆ ਉੱਧਾਂ ਗਿਆ ਉਹਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ ਜਿਹੜਾ 16 ਕਰੋੜ 16000 ਕਰੋੜ ਰੁਪਈਆ ਦਿੱਤਾ ਉਹਦਾ ਕੀ ਬਣ ਆਪਾਂ ਤੇ 1600 ਕਰੋੜ ਆਪਾਂ 2000 ਕਰੋੜ ਰੁਪਈਆ ਇਕੱਲਾ ਹੀ ਨਾਲੇ ਲਈ ਮੰਗਦੇ ਤੇ ਮੋਦੀ ਜੀ پورے ਪੰਜਾਬ ਲਈ 1600 ਕਰੋੜ ਰੁਪਈਆ ਦੇ ਗਏ 1600 ਕਰੋੜ ਦਾ ਕੀ ਬਣੂਗਾ ਸਾਡੀਆਂ ਸਬ ਰੋਡ ਟੁੱਟ ਗਈਆਂ ਹਸਪੀਟਲ ਬਹਿ ਗਏ ਸਕੂਲ ਬਹਿ ਗਏ ਸਾਡਾ ਕਿੰਨਾ 30000 ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ ਝੋਨਾ ਦੀ ਬੜੀ ਟੌਪ ਦੀ ਮਤਲਬ ਆਸਵਤੀ ਉਹ ਸਭ ਬਰਬਾਦ ਹੋ ਗਈ ਤੇ ਮੋਦੀ ਜੀ ਨੇ ਦੱਸਾ ਨਾਸ਼ ਕੀਤਾ ਸਾਨੂੰ ਬਹੁਤ ਜ਼ਿਆਦਾ ਨਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪਤੀ ਆਪਣਾ ਜੋ ਫਰਜ਼ ਹੀ ਉਹ ਨਹੀਂ ਨਿਭਾਇਆ ਠੀਕ ਹੈ